ਕਤਕ ਕਿਰਤ ਪਿਆ ਜੋ ਪ੍ਰਭ ਭਾਇਆ। ਦੀਪਕ ਸਹਿਜ ਬਲੈ ਤਤ ਜਲਾਇਆ। ਦੀਪਕ ਰਸ ਤੇਲੋ ਧਨ ਪਿਰ ਮੋਇਲੋ।
ਦੀਪਕ ਰਸ ਤੇਲੋ ਧਨ ਪੇਰ ਮੇਲੋ।
ਧਨ ਓ ਮਾਹੈ ਸਰਸੀ।
ਧਨ ਉਹ ਮਾਹੈ ਸਰਸੀ, ਊੜਾ ਖੁੱਲੇ ਮੂੰਹ ਵਾਲਾ ਹੈ।
ਧਨ ਓ ਮਾਹੈ ਸਰਸੀ। ਅਵਗਣ ਮਾਰੀ ਮਰੈ ਨਾ ਸੀਜੈ।
ਅਵਗਣ ਮਾਰੀ ਮਰੈ ਨਾ ਸੀਜੈ।
ਗੁਣ ਮਾਰੀ ਤਾ ਮਰਸੀ।
ਹਾਂ, ਗੁਣ ਮਾਰੀ ਤਾ ਮਰਸੀ।
ਨਾਮ ਭਗਤ ਦੇ ਨਿਜ ਘਰ ਬੈਠੇ ਅਜਹੁ ਤਿਨਾੜੀ ਆਸਾ। ਨਾਨਕ ਮਿਲਹੁ ਕਪਟ ਦਰ ਖੋਲਹੁ ਏਕ ਘੜੀ ਖਾਟ ਮਾਸਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਮਿਲਹੁ, ਇੱਥੇ ਠਮਕ, ਕਪਟ ਦਰ ਖੋਲਹੁ, ਇਹ ਇੱਥੇ ਵਿਸਰਾਮ ਲਾਉਣਾ ਹੈ। ਏਕ ਘੜੀ ਖਾਟ ਮਾਸਾ, ਖਾਟ ਪੋਲਾ ਬੋਲਣਾ ਹੈ, ਖੱਟ ਨਹੀਂ ਕਹਿਣਾ ਹੈ।
ਮੰਗਰ ਮਾਹ ਭਲਾ।
ਮੰਗਰ ਘੱਗਾ ਲਾ ਕੇ ਬੋਲਣਾ ਹੈ, ਮੰਗਰ ਮਾਹੁ ਭਲਾ।
ਹਰ ਗੁਣ ਅੰਕ ਸਮਾਵਏ। ਗੁਣਵੰਤੀ ਗੁਣ ਰਵੈ ਮੈਂ ਪਿਰ ਨਿਹਚਲ ਭਾਵਏ। ਨਿਹਚਲ ਚਤੁਰ ਸੁਜਾਨ ਵਿਧਾਤਾ ਚੰਚਲ ਜਗਤ ਸਬਾਇਆ। ਗਿਆਨ ਧਿਆਨ ਗੁਣ ਅੰਕ ਸਮਾਣੇ ਪ੍ਰਭ ਭਾਣੇ ਤਾ ਭਾਇਆ। ਗੀਤ ਨਾਦ ਕਵਿਤ ਕਵੇ ਸੁਣ RAM ਨਾਮ ਦੁਖ ਭਾਗੈ।
ਹਾਂ, ਗੀਤ ਨਾਦ ਇੱਥੇ ਠਮਕ, ਕਵਿਤ ਕਵੇ ਸੁਣ, ਇੱਥੇ ਵਿਸਰਾਮ ਹੈ। ਕਵਿਤ ਵੀ ਪੋਲਾ ਬੋਲਣਾ, ਕਵੇ ਵੀ ਪੋਲਾ ਬੋਲਣਾ। ਕਵਿਤ ਕਵੇ ਸੁਣ RAM ਨਾਮ ਦੁਖ ਭਾਗੈ, RAM ਨਾਮ ਦੁਖ ਭਾਗੈ।
ਨਾਨਕ ਸਾ ਧਨ ਨਾਹ ਪਿਆਰੀ ਆਬ ਭਗਤੀ ਪੇਰ ਆਗੈ।
ਹਾਂ, ਆਬ ਭੱਬੇ ਨਾਲ ਬੋਲਣਾ, ਆਬ ਭਗਤੀ ਪਿਰ ਆਗੈ।
ਪੋਖ ਤੁਖਾਰ ਪੜੈ ਵਾਣ ਤ੍ਰਿਣ ਰਸ ਸੁਖੈ।
ਪੋਖ ਤੁਖਾਰ ਪੜੈ, ਪੜੈ ਪੋਲਾ ਬੋਲਣਾ ਹੈ। ਵਣ ਤ੍ਰਿਣ ਰਸ ਸੋਖੈ।
ਆਵਤ ਕੀ ਨਾਹੀ।
ਆਵਤ ਇੱਥੇ ਯਮਕ ਲੱਗਣੀ ਹੈ, ਕੀ ਨਾਹੀ ਇੱਥੇ ਵਿਸਰਾਮ ਹੈ।
ਮਨ ਤਨ ਵਸਹਿ ਮੁਖੇ।
ਮੁਖੇ ਕਸ ਕੇ ਬੋਲਣਾ ਹੈ। ਮਨ ਤਾਂ ਮਨ ਤਨ ਵਸਹਿ ਮੁਖੇ।
ਮਨ ਤਨ ਰਵ ਰਹਿਆ ਜਗ ਜੀਵਨ ਗੁਰ ਸਬਦੀ ਰੰਗ ਮਾਣੀ। ਅੰਡਜ ਜੇਰਜ ਸੇਤਜ ਉਤ ਭੁਜ ਘਟ ਘਟ ਜੋਤ ਸਮਾਣੀ। ਦਰਸ਼ਨ ਦੇਹੁ ਦਇਆ ਪਤ ਦਾਤੇ, ਗਤ ਪਾਵੋ ਮਤ ਦੇਹੋ। ਨਾਨਕ ਰੰਗ ਰਵੈ ਰਸ ਰਸੀਆ।
ਨਾਨਕ ਰੰਗ ਰਵੈ ਰਸ ਰਸੀਆ।
ਹਰ ਸਿਉ ਪ੍ਰੀਤ ਸਨੇਹੋ। ਮਾਘ ਪੁਨੀਤ ਭਈ।
ਮਾਘ ਪੁਨੀਤ ਭਈ।
ਤੀਰਥ ਅੰਤਰ ਜਾਣਿਆ, ਸਾਜਨ ਸਹਿਜ ਮਿਲੇ। ਗੁਣ ਗਹਿ ਅੰਕ ਸਮਾਨਿਆ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ। ਤੁਧ ਭਾਵਾ ਸਰ ਨਾਵਾ। ਗੰਗ ਜਮੁਨ ਤਹਿ ਬੇਣੀ ਸੰਗਮ, ਸਾਤ ਸਮੁੰਦ ਸਮਾਵਾ। ਪੁੰਨ ਦਾਨ ਪੂਜਾ ਪਰਮੇਸ਼ੁਰ, ਜੁਗ ਜੁਗ ਏਕੋ ਜਾਤਾ। ਨਾਨਕ ਮਾਘ ਮਹਾਰਸ ਹਰ ਜਪ।
ਨਾਨਕ ਮਾਘ, ਇੱਥੇ ਠਮਕ ਲਾ ਦੇਣੀ ਹੈ। ਨਾਨਕ ਪਦ ਨਖੇਰ ਕੇ ਪੜਨਾ ਹੈ। ਨਾਨਕ ਮਾਘ ਮਹਾਰਸ ਹਰ ਜਪ, ਇੱਥੇ ਵਿਸਰਾਮ ਹੈ। ਅੱਠ ਸੱਠ ਤੀਰਥ, ਇੱਥੇ ਠਮਕ, ਨਾਤਾ।
ਅੱਠ ਸੱਠ ਤੀਰਥ ਨਾਤਾ।
ਫਲ ਗੁਣ ਮਨ ਰਹਿਸੀ ਪ੍ਰੇਮ ਸੁਭਾਇਆ।
ਸੁਭਾਇਆ। ਫਲਗੁਨ ਪਦ ਤੇ ਯਮਕ ਲਾ ਦੇਣੀ ਹੈ। ਫਲਗੁਨ ਮਨ ਰਹਿਸੀ, ਇੱਥੇ ਵਿਸਰਾਮ ਹੈ। ਪ੍ਰੇਮ ਸੁਭਾਇਆ।
ਅਨਦਿਨ ਰਹਿਸ ਭਇਆ ਆਪ ਗਵਾਇਆ।
ਹਾਂ, ਰਹਿਸ ਪੂਲਾ ਬੋਲਣਾ।
ਮਨ ਮੋਹ ਚੁਕਾਇਆ ਜਾ ਤਿਸ ਭਾਇਆ। ਕਰ ਕਿਰਪਾ ਘਰ ਆਓ।
ਹਾਂ, ਆਓ ਖੁੱਲੇ ਮੂੰਹ ਵਾਲੇ ਊੜੇ ਹਨ।
ਬਹੁਤੇ ਵੇਸ ਕਰੀ ਪਿਰ ਬਾਜੁ।
ਬਾਜਹੁ।
ਮਹਿਲੀ ਲਹਾ ਨ ਥਾਉ।
ਮਹਿਲੀ ਲਹਾ ਨਾ ਥਾਉ।
ਹਾਰ ਡੋਰ ਰਸ ਪਾਟ ਪਟੰਬਰ ਪਿਰ ਲੋੜੀ ਸੀਗਾਰੀ। ਨਾਨਕ ਮੇਲ ਲਈ ਗੁਰ ਆਪਣੈ।
ਨਾਨਕ ਮੇਲ ਲਈ ਗੁਰ ਆਪਣੈ।
ਘਰ ਵਰ ਪਾਇਆ ਨਾਰੀ। ਬੇ ਦਸ ਮਾਹ ਰੁੱਤੀ ਥਿੱਤੀ ਵਾਰ ਭਲੇ।
ਬੇਦਾਸ ਮਾਹ, ਇੱਥੇ ਵਿਸਰਾਮ ਹੈ। ਬੇਦਾਸ ਇਹ ਸੰਬੰਧਕ ਪਾਠ ਹੈ, ਲਮਕਾ ਕੇ ਬੋਲਣਾ ਹੈ। ਬੇ ਨਾਮ ਦੋ ਦਾ ਹੁੰਦਾ, ਦਸ ਨਾਮ ਦਸ ਮਹੀਨੇ, ਦਸ ਤੇ ਦੋ ਬਾਰਾਂ ਮਹੀਨੇ ਯਾਨੀ। ਬੇਦਾਸ ਮਾਹ ਰੁੱਤੀ ਥਿੱਤੀ ਵਾਰ ਭਲੀ।
ਘੜੀ ਮੂਰਤ ਪਲ ਸਾਚੇ।
ਘੜੀ ਮੂਰਤ ਪਾਲ ਸਾਚੇ, ਇੱਥੇ ਵਿਸਰਾਮ ਹੈ।
ਆਏ ਸਹਿਜ ਮਿਲੇ ਪ੍ਰਭ ਮਿਲੇ ਪਿਆਰੇ ਕਾਰਜ ਸਾਰੇ। ਕਰਤਾ ਸਭ ਬਿਦ ਜਾਣੈ। ਜਿਨ ਸੀਗਾਰੀ ਤਿਸਹਿ ਪਿਆਰੀ ਮੇਲ ਭਇਆ ਰੰਗ ਮਾਣੈ।
ਘਰ ਸੇਜ ਸੁਹਾਵੀ ਜਾ ਪਿਰ ਰਾਵੀ, ਗੁਰਮੁਖ ਮਸਤਕ ਭਾਗੋ। ਨਾਨਕ ਅਹਨਿਸ ਰਾਵੈ ਪ੍ਰੀਤਮ, ਹਰ ਵਰ ਥਿਰ ਸੁਹਾਗੋ।
ਤੁਖਾਰੀ ਮਹੱਲਾ ਪਹਿਲਾ। ਪਹਿਲਾ ਪਹਿਰਾ ਨੈਣ ਸਲੋਨੜੀਏ।
ਹਾਂਜੀ, ਪਹਿਲਾ ਪਹਿਰੈ, ਇੱਥੇ ਠਮਕ, ਨੈਣ ਸਲੂਨੜੀਏ, ਇੱਥੇ ਵਿਸਰਾਮ ਹੈ।
ਰੈਣ ਅੰਧਿਆਰੀ RAM।
Ram ਪਦ ਨਖੇੜ ਕੇ ਹੀ ਪੜਨਾ ਹੈ।
ਵਖਰ RAM ਮੁਈਏ।
ਵਖਰ ਰਾਖ ਮੁਈਏ।
ਵਖਰ ਰਾਖ ਮੁਈਏ ਆਵੈ ਵਾਰੀ RAM। ਵਾਰੀ ਆਵੈ ਕਮਣ ਚੁ ਜਗਾਵੈ।
ਹਾਂਜੀ, ਵਾਰੀ ਆਵੈ ਕਵਣ ਜਗਾਵੈ।
ਸੂਤੀ ਜਮ ਰਸ ਚੂਸੈ। ਰੈਣ ਅੰਧੇਰੀ ਕਿਆ ਪਾਤ ਤੇਰੀ। ਚੋਰ ਪੜੈ ਘਰ ਮੂਸੈ।
ਹਾਂ, ਚੋਰ ਪੜੈ, ਪੜੈ ਪੋਲਾ ਬੋਲਣਾ ਹੈ। ਘਰ ਮੂਸਏ।
ਰਾਖਣ ਹਾਰਾ ਅਗਮ ਅਪਾਰਾ, ਸੁਣ ਬੇਨੰਤੀ ਮੇਰੀਆ। ਨਾਨਕ ਮੂਰਖ ਕਬਹਿ ਨ ਚੇਤੈ।
ਹਾਂ, ਨਾਨਕ ਪਦ ਤੇ ਯਮਕ ਲਾ ਕੇ ਬੋਲਣਾ ਹੈ। ਨਾਨਕ ਮੂਰਖ ਕਬ ਹੈ ਨਾ ਚੇਤੈ।
ਕਿਆ ਸੂਝੈ ਰੈਣ ਅੰਧੇਰੀਆ।
ਕਿਆ ਸੂਝੈ ਰਹਿਣ ਅੰਧੇਰੀਆ।
ਦੂਜਾ ਪਹਿਰ ਭਇਆ ਜਾਗ ਅਚੇਤੀ RAM। ਵਖਰ ਰਾਖ ਮੁਈਏ ਖਾਜੈ ਖੇਤੀ RAM।
ਹਾਂ, ਖੇਤੀ ਰਾਮ ਚੇਤੀ ਰਾਮ ਇਸ ਤਰ੍ਹਾਂ ਨਹੀਂ ਕਹਿਣਾ। ਜਾਗ ਚੇਤੀ ਰਾਮ, ਖਾਜੈ ਖੇਤੀ ਰਾਮ, ਇਸ ਤਰ੍ਹਾਂ ਇਹ ਨਖੇਰ ਕੇ ਪੜ੍ਹਨੇ ਹਨ ਪਦ।
ਰਾਖੋ ਖੇ ਰਾਖੋ ਖੇਤੀ ਹਰ ਗੁਰ ਹੇਤੀ, ਜਾਗਤ ਚੋਰ ਨ ਲਾਗੈ।
ਜਾਗਤ ਚੋਰ ਨਾ ਲਾਗੈ।
ਜਾਮ ਮਾਗ ਨਾ ਜਾਵਹੁ ਨਾ ਦੁਖ ਪਾਵਹੁ, ਜਾਮ ਕਾ ਡਰ ਭਉ ਭਾਗੈ। ਰਵ ਸਸ ਦੀਪਕ ਗੁਰਮਤਿ ਦਵਾਰੈ, ਮਨ ਸਾਚਾ ਮੁਖ ਧਿਆਵੈ। ਨਾਨਕ ਮੂਰਖ ਅਜਹੁ ਨ ਚੇਤੈ।
ਹਾਂ, ਨਾਨਕ ਪਦ ਤੇ ਯਮਕ ਲਾ ਕੇ, ਨਾਨਕ ਮੂਰਖ ਅਜਹੁ ਨ ਚੇਤੈ, ਇੱਥੇ ਵਿਸਰਾਮ ਹੈ।
ਕਿਵ ਦੂਜੈ ਸੁਖ ਪਾਵੈ। ਤੀਜਾ ਪਹਿਰ ਭਇਆ ਨੀਦ ਵਿਆਪੀ RAM। ਮਾਇਆ ਸੋਤ ਦਾਰਾ ਦੂਖ ਸੰਤਾਪੀ RAM।
ਹਾਂ, ਇਹ ਵੀ ਸੰਤਾਪੀ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ। ਰਾਮ ਵੱਖਰਾ।
ਮਾਇਆ ਸੋਤ ਦਾਰਾ ਜਗਤ ਪਿਆਰਾ, ਚੂਗ ਚੁਗੈ ਨਿਤ ਫਾਸੈ। ਨਾਮ ਧਿਆਵੈ ਤਾ ਸੁਖ ਪਾਵੈ, ਗੁਰਮਤਿ ਕਾਲ ਨ ਗਰਾਸੈ।
ਗੁਰਮਤ ਤੇ ਯਮਕ ਲਾ ਦੋ, ਗੁਰਮਤ ਕਾਲ ਨਾ ਗ੍ਰਸੈ।
ਨਾਮ ਧਿਆਵੈ ਤਾ ਸੁਖ ਪਾਵੈ, ਗੁਰਮਤਿ ਕਾਲ ਨ ਗਰਾਸੈ। ਜੰਮਣ ਮਰਨ ਕਾਲ ਨਹੀਂ ਛੋਡੈ, ਵਿਣ ਨਾਵੈ ਸੰਤਾਪੀ।
ਵਿਣ ਨਾਵੈ ਸੰਤਾਪੀ।
ਨਾਨਕ ਤੀਜੈ ਤ੍ਰਿਬਦ ਲੋਗਾ ਲੋਕਾ, ਮਾਇਆ ਮੋਹ ਵਿਆਪੀ। ਚੌਥਾ ਪਹਿਰ ਭਇਆ।
ਚੌਥਾ ਪਹਿਰ ਭਇਆ।
ਚੌਥਾ ਪਹਿਰ ਭਇਆ ਦੌਤ ਬਿਹਾਗੈ RAM, ਤਿਨ ਘਰ ਰਾਖਿਅੜਾ ਜੋ ਅਣਦਿਨ ਜਾਗੈ RAM। ਗੁਰ ਪੂਛ ਜਾਗੇ ਨਾਮ ਲਾਗੇ, ਤਿਨਾ ਰਹਿਣ ਸੁਹੇਲੀਆ। ਗੁਰ ਸ਼ਬਦ ਕਮਾਵਹਿ ਜਨਮ ਨ ਆਵਹਿ, ਤਿਨਾ ਹਰ ਪ੍ਰਭ ਬੇਲੀਆ। ਕਰ ਕੰਪ ਚਰਨ ਸਰੀਰ ਕੰਪੈ।
ਹਾਂ, ਕਰ ਕੰਪ ਇੱਥੇ ਠਮਕ, ਚਰਨ ਸਰੀਰ ਕੰਪੈ ਇੱਥੇ ਵਿਸਰਾਮ ਹੈ।
ਨੈਣ ਅੰਧੁਲੇ ਤਾਨ ਭਸਮ ਸੇ।
ਹਾਂ, ਨੈਣ ਅੰਧਲੇ ਤਾਨ ਭਸਮ ਸੇ।
ਨਾਨਕ ਦੁਖੀਆ ਜੋਗ ਚਾਰੇ।
ਹਾਂ, ਇਹ ਵੀ ਯਮਕ ਯਾਦ ਰੱਖਣੀ ਹੈ, ਨਾਨਕ ਪਦ ਤੇ ਯਮਕ ਲਾਉਣੀ ਹੈ, ਨਾਨਕ ਦੁਖੀਆ ਨਹੀਂ ਕਹਿ ਦੇਣਾ, ਨਾਨਕ ਦੁਖੀਆ ਜੁਗ ਚਾਰੇ।
ਬਿਨ ਨਾਮ ਹਰ ਕੇ ਮਨ ਵਸੇ, ਖੂਲੀ ਗੰਠ ਉਠੋ।
ਨਾ ਖੂਲੀ ਗੰਠ ਇੱਥੇ ਠਮਕ, ਉੱਠੋ ਇੱਥੇ ਵਿਸਰਾਮ ਹੈ। ਖੂਲੀ ਗੰਠ ਉੱਠੋ।
ਖੂਲੀ ਗੰਠ ਉਠੋ ਲਿਖਿਆ ਆਇਆ RAM। ਰਸ ਕਸ ਸੁਖ ਠਾਕੇ ਬੰਦ ਚਲਾਇਆ RAM। ਬੰਦ ਚਲਾਇਆ ਜਾ ਪ੍ਰਭ ਭਾਇਆ, ਨਾ ਦੀਸੈ ਨਾ ਸੁਣੀਐ। ਆਪਨ ਵਾਰੀ ਸਭ ਸੈ ਆਵੈ, ਪੱਕੀ ਖੇਤੀ ਲੁਣੀਐ। ਘੜੀ ਚਸੇ ਕਾ ਲੇਖਾ ਦੀਜੈ।
ਘੜੀ ਘੜੀ ਚਸੇ ਕਾ ਲੇਖਾ ਲੀਜੈ।
ਘੜੀ ਘੜੀ ਚਸੇ ਕਾ ਲੇਖਾ ਲੀਜੈ, ਬੁਰਾ ਭਲਾ ਸਹੁ ਜੀਆ। ਨਾਨਕ ਸੁਰ ਨਰ ਸ਼ਬਦ ਮਿਲਾਏ, ਤਿਨ ਪ੍ਰਭ ਕਾਰਨ ਕੀਆ।